ਕਬੀਰ ਸਾਕਤ ਤੇ ਸੂਕਰ ਭਲਾ ਰਾਖੇ ਆਛਾ ਗਾਉ, ਉਹ ਸਾਕਤ ਬਪਰਾ ਮਰ ਗਿਆ ਕੋਈ ਨਾ ਲੇਹ ਨਾਉ।
ਕਬੀਰ ਕਹਿੰਦਾ ਸਾਕਤ ਤੇ ਸੂਕਰ ਭਲਾ, ਇੱਕ ਸਾਕਤ ਹੈ ਇੱਕ ਸੂਕਰ ਹੈ। ਹੋ ਸਕਦਾ ਕਬੀਰ ਨੂੰ ਸੂਕਰ ਕਹਿਤਾ ਹੋਵੇ, ਕਿਉਂਕਿ ਕਹਿੰਦੇ ਸੀ ਅਸੀਂ ਵੀ ਮੁਸਲਮਾਨਾਂ ਦੇ ਘਰ ਦਾ ਜਨਮ, ਮੁਸਲਮਾਨਾਂ ਨੂੰ ਸੂਅਰ ਕਹਿ ਦਿੰਦੇ ਨੇ ਲੋਕ। ਅਸੀਂ ਜਿਹੜੇ ਹਿੰਦੂਆਂ ਚੋਂ ਸਿੱਖਾਂ ਚੋਂ ਇਹਨੂੰ ਸੂਰ ਕਹਿ ਦਿੰਦੇ ਨੇ। ਆਪ ਵੀ ਕਹਿੰਦੇ ਨੇ ਸੂਅਰ ਮੁਸਲਮਾਨ, ਜਿਹਨੂੰ ਜ਼ਿਆਦਾ ਘਟੀਆ ਆਦਮੀ ਕਹਿਣਾ ਹੋਵੇ ਉਹਨੂੰ ਸੂਅਰ ਕਹਿ ਦਿੰਦੇ ਨੇ। ਇਹ ਕੁੱਤਾ ਆ ਸੂਅਰ, ਹਿੰਦੂਆਂ 'ਚ ਕੁੱਤਾ ਕਹਿੰਦੇ ਨੇ ਜ਼ਿਆਦਾ। ਕਹਿੰਦੇ ਕੋਈ ਸਾਕਤ ਹੋਊ ਉਹਨੂੰ ਸੂਅਰ ਕਹਿਤਾ ਹੋਊ, ਉੱਥੇ ਸੰਤ ਹੋਊ ਕੋਈ ਹੰਕਾਰੀ, ਉਹਨੇ ਸੂਅਰ ਕਹਿਤਾ ਕਬੀਰ ਨੂੰ। ਕਬੀਰ ਖਿਲਾਫ ਬੋਲਦਾ ਨਾ, Gurmat ਦੀ ਗੱਲ ਕਰਦਾ ਨਾ, ਉਹਨਾਂ ਦੀ ਮੱਤ ਦੇ ਖਿਲਾਫ ਹੈ। ਕਬੀਰ ਉਹਦਾ ਜਵਾਬ ਦੇ ਰਿਹਾ, ਕਹਿੰਦਾ ਸਾਕਤ ਤੇ ਸੂਕਰ ਭਲਾ, ਜਿਹੜਾ ਸਾਕਤ ਹੈ ਨਾ ਸੂਰ ਉਹਦੇ ਨਾਲ ਚੰਗਾ ਹੁੰਦਾ। ਕਿਉਂ ਦੁਨੀਆ ਸਾਕਤ ਦੇ ਚੇਲੇ ਗੰਦ ਪਾਉਂਦੇ ਨੇ, ਸੂਰ ਗੰਦ ਖਤਮ ਕਰਦੇ,
ਰਾਖੇ ਆਸ਼ਾ ਗਾਉ।
ਅੱਛਾ ਸਾਫ ਸਫਾਈ ਕਰਦਾ ਹੈ ਉਹ। ਜਿਹੜਾ ਤੁਸੀਂ ਗੰਦ ਪਾ ਰਹੇ ਹੋ, ਮਤਲਬ ਹੈ ਲੋਕਾਂ 'ਚ ਲੋਭ ਵਧਾ ਰਹੇ ਹੋ, ਮੋਹ ਵਧਾ ਰਹੇ ਹੋ, ਔਗਣ ਵਧਾ ਰਹੇ ਹੋ ਲੋਕਾਂ ਦੇ, ਜਿਹਦੇ ਨਾਲ ਲੜਾਈ ਝਗੜੇ ਨੇ, ਉਹ ਗੰਦ ਮੈਂ ਸਾਫ਼ ਕਰ ਰਿਹਾ। ਲੋਕਾਂ 'ਚ ਕਾਮ ਕ੍ਰੋਧ ਲੋਭ ਮੋਹ ਝੂਠ ਵਿਕਾਰ ਮਹਾਲੋਭ ਤਰੋਹ ਖਤਮ ਕਰ ਰਿਹਾ। ਨਹੀਂ ਤਾਂ ਯਾਹੂ ਜੁਗਤ ਬਿਹਾਨੇ ਕਈ ਜਨਮ, ਤੁਸੀਂ ਬਾਰ-ਬਾਰ ਇਹਦੇ ਵਿੱਚ ਜਨਮ ਜਾ ਰਿਹਾ ਹੈ। ਮੈਂ ਇਹਦਾ ਗੰਦ ਨੂੰ ਸਾਫ਼ ਕਰ ਰਿਹਾ ਜੋ ਚਲਾਇਆ ਹੋਇਆ ਤੁਹਾਡਾ ਸਾਕਤਾਂ ਦਾ ਇੱਥੇ ਤੁਹਾਡੀਆਂ ਮੱਤਾਂ ਨਾਲ। ਇਹ ਕਹਿ ਰਿਹਾ ਕਬੀਰ, ਸਾਕਤ ਤੇ ਸੂਕਰ ਭਲਾ, ਸੂਕਰ ਨਹੀਂ ਹੈ ਇਹ। ਜਿਵੇਂ ਸੂਕਰ ਸਫਾਈ ਕਰਦਾ, ਮੈਂ ਵੀ ਤੁਹਾਡੇ ਗੰਦ ਦੀ ਸਫਾਈ ਕਰ ਰਿਹਾ ਉਪਦੇਸ਼ ਕਰਕੇ। ਰਾਖੇ ਅੱਛਾ ਗਾਉ, ਸਾਰੇ ਪਿੰਡ ਦੀ ਸਫਾਈ ਕਰ ਰਿਹਾ।
ਗਾਉ,
ਕੱਲਾ ਸੂਰ ਨਹੀਂ ਕਰ ਸਕਦਾ ਪਿੰਡ ਦੀ ਸਫਾਈ, ਗਾਉਂ ਦੀ, ਸ਼ਹਿਰ ਦੀ, ਪਰ ਆਦਮੀ ਕੱਲਾ ਹੀ ਸਾਰੀ ਦੁਨੀਆ ਦੀ ਸਫਾਈ ਕਰ ਸਕਦਾ। Gurbani ਨੇ ਕੀਤੀ ਹੋਈ ਆ। ਕਬੀਰ ਸਾਰੀ ਦੁਨੀਆ ਦੀ ਉਪਦੇਸ਼ ਹੈ, ਦੁਨੀਆ ਸੁਣਦੀ ਹੈ ਕਬੀਰ ਦੇ ਉਪਦੇਸ਼ ਨੂੰ। ਰਾਖੇ ਅੱਛਾ ਗਾਉ,
ਉਹ ਸਾਕਤ ਬਪਰਾ ਮਰ ਗਿਆ ਕੋਈ ਨਾ ਲੇਹ ਨਾਉ।
ਉਹ ਸਾਕਤ ਬਪਰਾ ਮਰ ਗਿਆ। ਸਾਕਤ ਤਾਂ ਪਤਾ ਨਹੀਂ ਕਿੰਨੇ ਮਰ ਗਏ, ਕੋਈ ਨਾਮ ਨਹੀਂ ਜਾਣਦਾ, ਭਗਤਾਂ ਦਾ ਅਸੀਂ ਜਾਣਦੇ ਨੇ ਔਰ ਜਾਣਦੇ ਹੀ ਰਹਿਣਗੇ। ਉਹ ਸਾਕਤ ਬਪਰਾ ਮਰ ਗਿਆ, ਉਹ ਜਾਣਦਾ ਹੀ ਨਹੀਂ ਹੈ ਮਤ ਕਿਹਨੇ ਚਲਾਈ ਸੀ ਕੋਈ ਸਾਕਤ ਦੀ।
ਕੋਈ ਨਾ ਲੇਹ ਨਾਉ।
ਸਾਕਤ ਦੀ ਮੱਤ ਨੂੰ ਨਹੀਂ ਕੋਈ ਜਾਣਦਾ ਚਲਾਈ ਕਿਹਨੇ ਸੀ। ਦੱਸੋ ਕਿਸੇ ਸਾਕਤ ਦੀ ਮੱਤ ਦਾ ਨਾਮ ਦੱਸੋ। ਸਾਕਤ ਦੀ ਮੱਤ ਚਲਾਈ ਕਿਹਨੇ, ਉਹਦਾ ਨਾਮ ਹੀ ਨਹੀਂ ਕੋਈ। ਸਾਕਤ ਦੇ ਮਾਂ-ਬਾਪ ਦਾ ਨਾਮ ਹੀ ਨਹੀਂ। ਇਹ ਸਾਕਤ ਬੇਸਵਾ ਕੇ ਪੂਤ ਨੇ, ਜਿਹੜੇ ਬੇਸਵਾ ਕਾ ਪੂਤ ਹੈ ਨਾ, ਬੇਸਵਾ ਕੇ ਘਰ ਪੂਤ ਜਨਮਿਆ, ਨਾਮ ਤੇ ਤ੍ਰਿਕਟੀ, ਇਹ ਤ੍ਰਿਕਟੀ ਨੇ ਸਾਰੇ ਹੀ।
ਤ੍ਰਿਕਟੀ ਹੈ ਦੋ ਫਾੜ ਹੋਏ ਦਾਲ, ਉਹ ਕੱਟੇ ਹੋਏ ਨੇ ਜਿਹੜੇ ਤ੍ਰਿਕਟੀ ਤੇ ਜਿਹਨਾਂ ਦੀ ਦੋ ਫਾੜ ਹੋਏ ਨੇ ਹਿਰਦਾ ਮਨ, ਨਾ ਮਾਇਆ ਛੱਡਦੇ ਨੇ ਨਾ ਰਾਮ ਨੂੰ ਛੱਡਦੇ ਨੇ।
ਤ੍ਰਿਕਟੀ
ਤ੍ਰਿਕਟੀ ਹੁੰਦਾ ਨਾ ਰਾਮ ਛੱਡੇ ਨਾ ਮਾਇਆ ਛੱਡੇ। ਜਿਹੜੀ ਦੋਹੂੰ ਦਿਸ ਗਈ ਟੂਟੇ ਬਾਹਾਂ, ਦੋਹੂੰ ਦਿਸ ਗਈ, ਇੱਕ ਹੱਥ ਪਾਇਆ ਹੈ ਮਾਇਆ ਨੂੰ, ਇੱਕ ਹੱਥ ਪਾਇਆ ਹੈ Gurmat ਨੂੰ।
ਦੋਹੋਂ ਦਿਸ ਗਈ, ਮਾਇਆ ਨੂੰ,
ਉਹਦਾ ਜਾਂ ਖਿੱਚੂਗਾ ਬਾਂਹ ਇੱਕ ਟੁੱਟੂਗੀ, ਕੋਈ ਟੁੱਟ ਜਵੇ। ਹਾਂਜੀ।